ਸੇਧ ਦੇਣ ਵਾਲਾ ਇੱਕ ਨੇਕ ਇਨਸਾਨ, ਨੇਕ ਨੌਜਵਾਨ, ਜਿਹਦੀ ਜਲੰਧਰ ਤੋਂ ਉਦਾਹਰਣ ਸ਼ੁਰੂ ਹੁੰਦੀ ਸੀ ਤੇ ਵਰਲਡ ਲੈਵਲ ਤੱਕ ਜਾਂਦੀ ਸੀ। ਇੱਕ ਗਲਤ ਤਰੀਕੇ ਦਾ ਟਰੀਟਮੈਂਟ ਹੋਣ ਕਾਰਨ ਉਹ ਸਾਡੇ ਵਿੱਚੋਂ ਸੁਰਗਵਾਸ ਹੋ ਗਿਆ। ਮੈਡੀਕਲ ਤੌਰ ਤੇ ਡਾਕਟਰ ਜਦੋਂ ਅਣਗਹਿਲੀਆਂ ਕਰਦੇ ਨੇ ਤੇ ਜਦੋਂ ਇਹੋ ਜਿਹੇ ਨੌਜਵਾਨ ਜਾਂਦੇ ਨੇ ਜਿਨ੍ਹਾਂ ਦੇ ਜਾਣ ਦੇ ਨਾਲ ਇੱਕ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਉਹੋ ਜਿਹਾ ਨੁਕਸਾਨ ਜਲੰਧਰ 'ਚ, ਪੰਜਾਬ 'ਚ ਤੇ ਦੇਸ਼ ਭਰ ਦਾ ਹੋਇਆ। ਇਸ ਮੁੰਡੇ ਦੇ ਮਨ ਦੇ ਵਿੱਚ ਦੇਸ਼ ਪ੍ਰਤੀ ਸੇਵਾ ਸੀ ਤੇ ਮਿੱਟੀ ਤੋਂ ਉੱਠਿਆ ਹੋਇਆ ਇੱਕ ਮਿਹਨਤੀ ਇਨਸਾਨ ਸੀ, ਜਿਹਦੇ ਬਾਪ ਨੇ ਬੜੀ ਮਿਹਨਤ ਕੀਤੀ, ਪਰ ਲੇਕਿਨ ਇਹ ਨਹੀਂ ਸੀ ਪਤਾ ਅੰਮ੍ਰਿਤਸਰ ਚੈੱਕ ਕਰਾਉਣ ਗਿਆ ਕਿ ਵਾਪਸ ਹੀ ਨਹੀਂ ਆਉਣਾ। ਉਹ ਡਾਕਟਰ ਦੀ ਬਹੁਤ ਵੱਡੀ ਗਲਤੀ ਹੈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਜਿਹੜੇ ਡਾਕਟਰ ਇਹੋ ਜਿਹੀਆਂ ਅਣਗਹਿਲੀਆਂ ਕਰਦੇ ਨੇ, ਉਹਨਾਂ ਦਾ ਕਿਸੇ ਤਰ੍ਹਾਂ ਨਾਲ ਵੀ ਲਿਹਾਜ਼ ਨਹੀਂ ਕਰਨਾ ਚਾਹੀਦਾ। ਤੇ ਬੜਾ ਮਨ ਨੂੰ ਦੁੱਖ ਲੱਗਿਆ, ਸਾਡੇ ਤਾਂ ਨੇੜੇ ਦਾ ਪਰਿਵਾਰ ਸੀ ਤੇ ਮਿਹਨਤੀ ਪਰਿਵਾਰ ਸੀ, ਦਸਾਂ ਨੋਹਾਂ ਦੀ ਕਿਰਤ ਕਰਕੇ ਪ੍ਰਸ਼ਾਦਾ ਛਕਦੇ ਸੀ। ਉਹ ਵਾਹਿਗੁਰੂ ਨੂੰ ਵੀ ਮਨਜ਼ੂਰ ਨਹੀਂ ਸੀ, ਉਹ ਬਹੁਤ ਜਲਦੀ ਲੈ ਗਿਆ। ਪਰ ਪਹਿਲੀ ਗਲਤੀ ਡਾਕਟਰਾਂ ਦੀ ਤੇ ਇਹ ਵਿਚਾਰਾ ਅਨਭੋਲ ਮਾਰਿਆ ਗਿਆ, ਜਿਹਦਾ ਮੈਂ ਸਾਰਿਆਂ ਨਾਲ ਅਫਸੋਸ ਕਰਦਾ ਤੇ ਗੁਰੂ ਮਹਾਰਾਜ ਦੀ ਤਾਬਿਆ ਦੇ ਵਿੱਚ ਅਰਦਾਸ ਕਰਦਾ ਕਿ ਇਹਨਾਂ ਦੇ ਪਰਿਵਾਰ ਨੂੰ ਹਿੰਮਤ ਬਖਸ਼ੇ। ਅੱਗੇ ਛੋਟਾ ਭਰਾ ਵੀ ਇਹਨਾਂ ਦਾ ਐਕਸਪਾਇਰ ਹੋਇਆ ਤੇ ਹੁਣ ਇਹ ਚਲਾ ਗਿਆ, ਘਰ ਦੇ ਦੀਵੇ ਬੁਝ ਗਏ, ਬਹੁਤ ਵੱਡਾ ਨੁਕਸਾਨ ਹੋਇਆ। ਸੇਧ ਦੇਣ ਵਾਲਾ ਇੱਕ ਨੇਕ ਇਨਸਾਨ, ਨੇਕ ਨੌਜਵਾਨ, ਜਿਹਦੀ ਜਲੰਧਰ ਤੋਂ ਉਦਾਹਰਣ ਸ਼ੁਰੂ ਹੁੰਦੀ ਸੀ ਤੇ ਵਰਲਡ ਲੈਵਲ ਤੱਕ ਜਾਂਦੀ ਸੀ। ਇੱਕ ਗਲਤ ਤਰੀਕੇ ਦਾ ਟਰੀਟਮੈਂਟ ਹੋਣ ਕਾਰਨ ਉਹ ਸਾਡੇ ਵਿੱਚੋਂ ਸੁਰਗਵਾਸ ਹੋ ਗਿਆ। ਮੈਡੀਕਲ ਤੌਰ ਤੇ ਡਾਕਟਰ ਜਦੋਂ ਅਣਗਹਿਲੀਆਂ ਕਰਦੇ ਨੇ ਤੇ ਜਦੋਂ ਇਹੋ ਜਿਹੇ ਨੌਜਵਾਨ ਜਾਂਦੇ ਨੇ ਜਿਨ੍ਹਾਂ ਦੇ ਜਾਣ ਦੇ ਨਾਲ ਇੱਕ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਉਹੋ ਜਿਹਾ ਨੁਕਸਾਨ ਜਲੰਧਰ 'ਚ, ਪੰਜਾਬ 'ਚ ਤੇ ਦੇਸ਼ ਭਰ ਦਾ ਹੋਇਆ। ਇਸ ਮੁੰਡੇ ਦੇ ਮਨ ਦੇ ਵਿੱਚ ਦੇਸ਼ ਪ੍ਰਤੀ ਸੇਵਾ ਸੀ ਤੇ ਮਿੱਟੀ ਤੋਂ ਉੱਠਿਆ ਹੋਇਆ ਇੱਕ ਮਿਹਨਤੀ ਇਨਸਾਨ ਸੀ, ਜਿਹਦੇ ਬਾਪ ਨੇ ਬੜੀ ਮਿਹਨਤ ਕੀਤੀ, ਪਰ ਲੇਕਿਨ ਇਹ ਨਹੀਂ ਸੀ ਪਤਾ ਅੰਮ੍ਰਿਤਸਰ ਚੈੱਕ ਕਰਾਉਣ ਗਿਆ ਕਿ ਵਾਪਸ ਹੀ ਨਹੀਂ ਆਉਣਾ। ਉਹ ਡਾਕਟਰ ਦੀ ਬਹੁਤ ਵੱਡੀ ਗਲਤੀ ਹੈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਜਿਹੜੇ ਡਾਕਟਰ ਇਹੋ ਜਿਹੀਆਂ ਅਣਗਹਿਲੀਆਂ ਕਰਦੇ ਨੇ, ਉਹਨਾਂ ਦਾ ਕਿਸੇ ਤਰ੍ਹਾਂ ਨਾਲ ਵੀ ਲਿਹਾਜ਼ ਨਹੀਂ ਕਰਨਾ ਚਾਹੀਦਾ। ਤੇ ਬੜਾ ਮਨ ਨੂੰ ਦੁੱਖ ਲੱਗਿਆ, ਸਾਡੇ ਤਾਂ ਨੇੜੇ ਦਾ ਪਰਿਵਾਰ ਸੀ ਤੇ ਮਿਹਨਤੀ ਪਰਿਵਾਰ ਸੀ, ਦਸਾਂ ਨੋਹਾਂ ਦੀ ਕਿਰਤ ਕਰਕੇ ਪ੍ਰਸ਼ਾਦਾ ਛਕਦੇ ਸੀ। ਉਹ ਵਾਹਿਗੁਰੂ ਨੂੰ ਵੀ ਮਨਜ਼ੂਰ ਨਹੀਂ ਸੀ, ਉਹ ਬਹੁਤ ਜਲਦੀ ਲੈ ਗਿਆ। ਪਰ ਪਹਿਲੀ ਗਲਤੀ ਡਾਕਟਰਾਂ ਦੀ ਤੇ ਇਹ ਵਿਚਾਰਾ ਅਨਭੋਲ ਮਾਰਿਆ ਗਿਆ, ਜਿਹਦਾ ਮੈਂ ਸਾਰਿਆਂ ਨਾਲ ਅਫਸੋਸ ਕਰਦਾ ਤੇ ਗੁਰੂ ਮਹਾਰਾਜ ਦੀ ਤਾਬਿਆ ਦੇ ਵਿੱਚ ਅਰਦਾਸ ਕਰਦਾ ਕਿ ਇਹਨਾਂ ਦੇ ਪਰਿਵਾਰ ਨੂੰ ਹਿੰਮਤ ਬਖਸ਼ੇ। ਅੱਗੇ ਛੋਟਾ ਭਰਾ ਵੀ ਇਹਨਾਂ ਦਾ ਐਕਸਪਾਇਰ ਹੋਇਆ ਤੇ ਹੁਣ ਇਹ ਚਲਾ ਗਿਆ, ਘਰ ਦੇ ਦੀਵੇ ਬੁਝ ਗਏ, ਬਹੁਤ ਵੱਡਾ ਨੁਕਸਾਨ ਹੋਇਆ।